ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫ੍ਰੀ ਐਡ ਕਰਵਾਉਣ ਲਈ ਪੰਜ ਸੱਤ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਸੰਪਰਕ ਕਰੋ, ਤੁਹਾਡੀ ਐਡ ਫ੍ਰੀ ਕੀਤੀ ਜਾਵੇਗੀ। ਦੋਸਤੋ, ਅੱਜ ਲੈ ਕੇ ਆਏ ਹਾਂ ਫਿਰ trolley. ਸਾਈਜ਼ ਆ ਤੇਰਾਂ ਬਾਈ ਸਾਢੇ ਛੇ ਫੁੱਟ ਦਾ, ਸਿੰਗਲ ਟੈਰੀ ਆ, ਟਾਇਰ ਆ ਪੰਜਾਹ ਪਰਸੈਂਟ, ਬਹੁਤ ਵਧੀਆ ਬਣੀ ਹੋਈ ਆ, ਸਾਫ ਸੁਥਰੀ ਆ। ਡਿਮਾਂਡ ਆ ਵੀਰ ਦੀ ਸਿਰਫ ਇੱਕ ਲੱਖ ਪੈਂਹਠ ਹਜ਼ਾਰ ਰੁਪਏ। ਏਰੀਆ ਆ ਪਿੰਡ ਕਨੇਚ, ਸਾਹਨੇਵਾਲ ਨੇੜੇ, ਲੁਧਿਆਣਾ ਜ਼ਿਲ੍ਹਾ। ਜ਼ਿਆਦਾ ਜਾਣਕਾਰੀ ਲਈ ਸੰਪਰਕ ਕਰੋ, ਵੀਰ ਦਾ ਨੰਬਰ ਆ ਪਚਾਨਵੇਂ ਜ਼ੀਰੋ ਤੇਰਾਂ ਤਰਿਆਨਵੇਂ ਇੱਕ ਸੌ ਗਿਆਰਾਂ, ਪਚਾਨਵੇਂ ਜ਼ੀਰੋ ਤੇਰਾਂ ਤਰਿਆਨਵੇਂ ਇੱਕ ਸੌ ਗਿਆਰਾਂ।